ਕੱਲ੍ਹ ਨੂੰ ਸਾਰੀਆਂ ਨਵੀਆਂ ਨਵੀਆਂ ਵੈਰਾਈਟੀਆਂ ਦੇਣੀ ਹੈ ਜੀ। ਸਾਰੇ ਨਵੇਂ ਮਾਲ ਆਏ ਆ, ਤੁਹਾਡੇ ਸਾਹਮਣੇ ਸੈਂਪਲ ਦਿਖਾਉਂਦੇ ਆ। ਨਵੀਆਂ ਆਈਟਮਾਂ ਆਈਆਂ, ਨਵੀਆਂ ਚੀਜ਼ਾਂ ਸਾਰੀਆਂ। ਆਹ ਦੇਖੋ ਜੀ, ਕੱਪੜਾ ਚੱਲਿਆ ਬਿਲਕੁਲ ਨਵਾਂ ਕਾਟਨ ਦਾ, ਪੂਰਾ ਵਧੀਆ ਕਾਟਨ ਦਾ ਆ ਗਿਆ ਸਟੱਫ। ਚੈੱਕ ਕਰੋ ਕਢਾਈ, ਪੂਰਾ ਵਧੀਆ ਸਟੱਫ, ਨਾਲ ਆ ਗਈ ਪੂਰੀ ਵਧੀਆ ਕਢਾਈ ਕੀਤੀ ਹੋਈ ਸਲਵਾਰ, ਕਢਾਈ ਕੀਤੀ ਹੋਈ ਹੈ ਜੀ ਸਲਵਾਰ। ਬਾਜ਼ਾਰ ਦਾ ਰੇਟ ਘੱਟ ਤੋਂ ਘੱਟ ਵੇਚਦੇ ਆ ਦੁਕਾਨਦਾਰ ਇਹਨੂੰ 1795, 1895। ਸੂਟ ਤੁਹਾਨੂੰ ਦੇਵਾਂਗੇ ਜੀ ਸਿਰਫ ਤੇ ਸਿਰਫ 900 ਰੁਪਏ ਦਾ। 900 ਰੁਪਏ ਦਾ ਸੂਟ ਦੇਵਾਂਗੇ ਜੀ ਸਿਰਫ ਤੇ ਸਿਰਫ। ਪੂਰਾ ਵਧੀਆ ਕਲਰ, ਪੂਰੇ ਵਧੀਆ ਡਿਜ਼ਾਈਨ ਜੀ। ਜਿੰਨੇ ਮਰਜ਼ੀ ਕਲਰ ਲੈ ਲਿਓ, ਅਲੱਗ-ਅਲੱਗ ਸਾਰੇ ਰੰਗ ਮਿਲ ਜਾਣਗੇ। ਬਹੁਤ ਸ਼ਾਨਦਾਰ ਸ਼ਾਨਦਾਰ ਰੰਗ ਮਿਲ ਜਾਣਗੇ। ਨਵੇਂ ਨਵੇਂ ਰੰਗ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਰੰਗ ਇਹਦੇ, ਚੈੱਕ ਕਰੋ, ਨਵੇਂ ਨਵੇਂ ਰੰਗ ਆ ਗਏ ਜੀ, ਬਹੁਤ ਸੋਹਣੇ ਸੋਹਣੇ ਰੰਗ ਹੈ। ਵੀਡੀਓ ਨੂੰ ਧਿਆਨ ਨਾਲ ਦੇਖੀ ਚੱਲਿਓ, ਜਿਹੜਾ ਮਰਜ਼ੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ, ਨੰਬਰ ਉੱਪਰ ਆ ਰਿਹਾ ਸਾਡਾ। ਇਸ ਤੋਂ ਬਾਅਦ ਆਹ ਦੇਖੋ ਜੀ, ਇਹਦੇ ਵਿੱਚ ਦੂਸਰਾ ਡਿਜ਼ਾਈਨ, ਦੂਸਰਾ ਡਿਜ਼ਾਈਨ ਦੇਖੋ, ਪੂਰਾ ਸ਼ਾਨਦਾਰ ਕੱਪੜਾ ਹੈ। ਦੇਖੋ ਜੀ, ਚਾਕਲੇਟ ਦਾ ਸਟੱਫ ਹੈ ਜੀ, ਨਵਾਂ ਕੱਪੜਾ ਚੱਲਿਆ ਚਾਕਲੇਟ 'ਚ। ਨਾਲ ਇਹਦੇ ਆ ਗਈ ਜੀ ਆਹ ਬਾਟਮ ਤੇ ਨਾਲ ਆ ਗਈ ਪੂਰੀ ਵਧੀਆ ਮਸਲੀਨ ਦੀ ਚੁੰਨੀ, ਨਾਲ ਮਸਲੀਨ ਦੀ ਚੁੰਨੀ। ਰੇਟ ਹੈ ਇਹਦਾ ਬਾਜ਼ਾਰ 'ਚ ਘੱਟ ਤੋਂ ਘੱਟ ਜੀ 2000, 2200 ਰੁਪਏ। ਸੂਟ ਤੁਹਾਨੂੰ ਦੇਵਾਂਗੇ ਜੀ ਸਿਰਫ ਤੇ ਸਿਰਫ 1000 ਰੁਪਏ ਦੀ ਰੇਂਜ 'ਚ, 1000 ਰੁਪਏ ਦੀ ਰੇਂਜ ਸੂਟ ਪੈਣਾ ਜੀ। ਕਲਰ ਇਹਦੇ 'ਚ ਮਿਲ ਜਾਣਗੇ ਪੂਰੇ ਚਾਰ, 1000 ਰੁਪਏ ਦੀ ਰੇਂਜ 'ਚ ਜੀ। ਨਵੇਂ ਨਵੇਂ ਡਿਜ਼ਾਈਨ ਆਏ ਆ ਜੀ। ਇਸ ਤੋਂ ਬਾਅਦ ਕੱਪੜਾ ਨਵਾਂ ਲੈ ਕੇ ਆ ਗਏ ਜੀ ਤੁਹਾਡੇ ਵਾਸਤੇ, ਜਿਹੜਾ ਚੱਲ ਰਿਹਾ ਹੁਣ ਕਾਟਨ, ਟੈਬੀ ਕਾਟਨ, ਟੈਬੀ ਕਾਟਨ ਵੀ ਕਹਿ ਦਿੰਦੇ ਆ, ਸਿਮਰ ਵੀ ਕਹਿ ਦਿੰਦੇ ਆ। ਆਹ ਦੇਖੋ ਜੀ ਕੱਪੜਾ, ਡਿਜ਼ਾਈਨ ਆ ਗਿਆ ਪੂਰਾ ਸ਼ਾਨਦਾਰ ਨਵਾਂ। ਬਾਜ਼ਾਰ ਦਾ ਰੇਟ ਘੱਟ ਤੋਂ ਘੱਟ ਡਿਜ਼ਾਈਨ ਦਾ ਜੀ 4200, 4300, 4400। ਸੂਟ ਤੁਹਾਡੇ ਵਾਸਤੇ ਲੈ ਕੇ ਆ ਗਏ ਭਾਰੀ ਸੇਲ 'ਚ, ਭਾਰੀ ਸੇਲ 'ਚ ਸੂਟ ਹੈ ਜੀ। ਸੂਟ ਪਊਗਾ ਸਿਰਫ ਤੇ ਸਿਰਫ 1200 ਰੁਪਏ ਦਾ ਜੀ, 1200 ਰੁਪਏ ਦਾ ਸੂਟ ਪਊਗਾ ਪੂਰੀ ਭਾਰੀ ਸੇਲ 'ਚ। ਆਹ ਦੇਖੋ, ਨਾਲ ਭਾਰੀ ਭਾਰੀ ਦੁਪੱਟੇ ਆ ਗਏ। ਕਲਰ ਦੇਖੋ ਜੀ, ਇੱਕ ਤਾਂ ਆ ਗਿਆ ਕਲਰ ਲਵੈਂਡਰ, ਇੱਕ ਆ ਗਿਆ ਜੀ ਫਰੋਜ਼ੀ, ਇੱਕ ਆ ਗਿਆ ਪਿੰਕ ਤੇ ਇੱਕ ਆ ਸ਼ੇਡ ਚੈੱਕ ਕਰੋ ਜੀ। ਸਾਰੇ ਨਵੇਂ ਨਵੇਂ ਸ਼ੇਡ ਹੈ, ਨਵੇਂ ਨਵੇਂ ਡਿਜ਼ਾਈਨ ਹੈ। ਡਿਜ਼ਾਈਨ ਆ ਦੇਖੋ, ਇਸ ਤੋਂ ਬਾਅਦ ਇੱਕ ਹੋਰ ਆ ਗਿਆ ਜੀ, ਕੱਪੜਾ ਆ ਗਿਆ ਸੇਮ, ਰੇਟ ਵੀ ਤੁਹਾਡੇ ਵਾਸਤੇ ਸੇਮ 1200 ਰੁਪਏ ਜੀ। 1200 ਰੁਪਏ ਹੀ ਉਹਦਾ ਰੇਟ ਸੀ, 1200 ਰੁਪਏ ਹੀ ਇਹਦਾ। ਨਾਲ ਕੱਢੀ ਹੋਈ ਹੈਗੀ ਹੈ ਚੁੰਨੀ। ਰੰਗ ਇਹਦੇ ਚ ਹੈਗੇ ਨੇ ਜੀ ਚਾਰ, ਚਾਰ ਸ਼ੇਡ ਆਏ ਆ ਇਹਦੇ ਵੀ, ਬਹੁਤ ਸੋਹਣੇ ਸੋਹਣੇ ਸ਼ੇਡ ਹੈ। ਸ਼ੇਡ ਤੁਹਾਡੇ ਸਾਹਮਣੇ ਰੱਖੇ ਹੋਏ ਆ, ਸਕਰੀਨਸ਼ਾਟ ਲੈ ਸਕਦੇ ਹੋ, ਆਰਡਰ ਤੁਸੀਂ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਅਗਲੀ ਆਈਟਮ ਦੇਖੋ ਜੀ, ਕੱਪੜਾ ਆ ਗਿਆ ਪਿਓਰ ਸਿਮਰ ਤੇ ਆ ਵੀ ਕੱਪੜਾ ਪਿਓਰ ਸਿਮਰ ਤੇ ਹੈਂਡ ਟੱਚ ਦਾ ਕੀਤਾ ਹੋਇਆ ਕੰਮ, ਨਾਲ ਆ ਗਈ ਪੂਰੀ ਵਧੀਆ ਚੁੰਨੀ। ਬਾਜ਼ਾਰ ਦਾ ਰੇਟ ਡਿਜ਼ਾਈਨ ਦਾ ਘੱਟ ਤੋਂ ਘੱਟ 3000, 3200। ਸੂਟ ਤੁਹਾਨੂੰ ਦੇਵਾਂਗੇ ਜੀ ਸਿਰਫ ਤੇ ਸਿਰਫ 1200 ਰੁਪਏ ਦਾ ਆ ਵੀ, ਸਿਰਫ ਤੇ ਸਿਰਫ 1200 ਰੁਪਏ ਦਾ ਸੂਟ। ਕਲਰ ਨੇ ਇਹਦੇ ਵੀ ਪੂਰੇ ਚਾਰ। ਹੁਣ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਨੰਬਰ ਉੱਪਰ ਆ ਰਿਹਾ, ਆਰਡਰ ਤੁਸੀਂ ਕਰ ਸਕਦੇ ਹੋ ਜੀ। ਕੱਲ੍ਹ ਨੂੰ ਦੁਕਾਨ ਤੇ ਆਣਾ, ਦੁਕਾਨ ਤੇ ਵੀ ਆ ਸਕਦੇ ਹੋ।